ਹਾਂਜੀ, ਕਿਵੇਂ ਹੋ? ਦੇਖੋ, ਸੰਘਣਾ ਜੰਗਲ ਆ ਤੇ ਕਿਆ ਗੱਲਬਾਤ ਆ। ਸਵੇਰ ਦਾ ਵੇਲਾ ਵਾ, ਕੋਈ ਲਗਭਗ ਸੱਤ ਵੱਜ ਚੁੱਕੇ ਆ। ਤੁਹਾਨੂੰ ਮੈਂ ਇੱਕ ਦ੍ਰਿਸ਼ ਦਿਖਾਉਣਾ, ਬਸ ਕੁਝ ਸੈਕਿੰਡ ਇਦਾਂ ਹੀ ਵੀਡੀਓ ਦੇਖਦੇ ਰਹੋ। ਲਓ ਜਰਾ ਦ੍ਰਿਸ਼ ਦੇਖਿਓ ਤੇ ਦੱਸਿਓ ਗੱਲਬਾਤ। ਹੈ ਕਿ ਨਹੀਂ ਸਵਰਗ? ਇੱਕ ਪਾਸੇ ਜੰਗਲ ਆ ਤੇ ਦੂਜੇ ਪਾਸੇ ਪਾਣੀ ਪਾਣੀ। ਲੱਗੀ ਕਿ ਨਹੀਂ ਗੱਲਬਾਤ? Thank you video watch ਕਰਨ ਲਈ।